ਹਾਂਜੀ ਹਾਂਜੀ ਸਰ, ਇਹ ਜਿਹੜਾ ਅੱਜ ਡਿਸਟਰੋਏ ਕਰਨ ਆਏ ਆ ਇੱਥੇ ਫੈਕਟਰੀ ਦੇ ਵਿੱਚ, ਕੀ ਕੀ ਡਿਸਟਰੋਏ?
ਅ, ਇਹ ਜਿਹੜਾ ਹੈਗਾ ਆਪਣੇ ਪੰਜਾਬ ਸਰਕਾਰ ਵੱਲੋਂ ਔਰ ਮਾਨਯੋਗ ਡੀਜੀ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਆ, ਉਹਦਾ ਹੀ ਇੱਕ ਪਾਰਟ ਹੈਗਾ ਇਹ। ਉਹਦੇ ਵਿੱਚ as per guidelines of courts, ਜੋ ਐਨਡੀਪੀਐਸ ਐਕਟ ਦੇ ਤਹਿਤ ਉਹਦੇ 'ਚ ਅਸੀਂ ਮਾਲ ਡਿਸਟਰੋਏ ਕਰਾਉਣਾ ਹੁੰਦਾ। ਟੋਟਲ ਚੁਤਾਲੀ ਮੁਕੱਦਮੇ ਹੈਗੇ ਆ ਜਿਹੜੇ ਅਸੀਂ ਅੱਜ ਇੱਥੇ ਡਿਸਟਰੋਏ ਕਰ ਰਹੇ ਹੈਗੇ ਆ ਔਰ ਉਹਦੀ ਇੱਕ ਕਮੇਟੀ ਬਣੀ ਹੋਈ ਹੈ, ਐਸਐਸਪੀ ਸਾਹਿਬ, ਮੈਂ ਹੈਗਾ ਔਰ ਡੀਐਸਪੀ ਸਾਹਿਬ ਹੈਗੇ, ਉਹਦੇ ਮੈਂਬਰ ਹੈਗੇ ਆ। ਉਹਦੀਆਂ ਗਾਈਡਲਾਈਨ ਤਹਿਤ ਤਹਿਤ ਹੀ ਅੱਜ ਅਸੀਂ ਅਪਰੋਕਸੀਮੇਟਲੀ ਢਾਈ ਕੁਇੰਟਲ ਦੇ ਲਾਗੇ ਹੈਗਾ ਜਿਹੜਾ ਪੌਪੀਜ਼ ਹੈਗਾ ਆ, ਇੱਕ ਕਿਲੋ ਦੇ ਲਾਗੇ ਹੀਰੋਇਨ ਅਪਰੋਕਸੀਮੇਟਲੀ ਔਰ ਗਾਂਜਾ ਔਰ ਚਰਸ, ਇਹ ਵੀ ਤਿੰਨ ਕਿਲੋ, ਚਾਰ ਕਿਲੋ, ਇੰਜੈਕਸ਼ਨ ਐਂਡ ਟੈਬਲੇਟਸ ਵੱਖ ਵੱਖ ਗਿਣਤੀ ਦੀਆਂ ਹੈਗੀਆਂ। ਉਹ ਤੁਹਾਨੂੰ ਅਸੀਂ ਨੰਬਰਿੰਗ ਵੀ ਦੇ ਦਾਂਗੇ। ਔਰ ਟੋਟਲ ਅੱਜ ਚੁਤਾਲੀ ਮੱਧਾਂ ਹੈਗੀਆਂ ਜਿਹੜੀਆਂ ਸਾਨੂੰ ਕੋਰਟ ਤੋਂ ਆਰਡਰ ਮਿਲ ਗਿਆ ਸੀ ਡਿਸਟਰੋਏ ਦੇ, ਉਹ ਉਸ ਤੋਂ ਬਾਅਦ ਹੀ ਅਸੀਂ ਇਹਨੂੰ ਡਿਸਟਰੋਏ ਕਰ ਰਹੇ ਹਾਂ।
ਸਰ, ਇਹ ਜਿਹੜੇ ਅੱਜ ਆਪਾਂ ਨੂੰ ਡਿਸਟਰੋਏ ਕੀਤਾ, ਇਹ ਇਹ ਕਿੰਨੇ ਸਾਲ ਦਾ ਜੀ ਸਮਾਨ?
ਇਹ ਲੇਟੈਸਟ ਹੀ ਹੈਗਾ ਦੋ ਹਜ਼ਾਰ ਚੌਵੀ। ਆਪਣਾ ਡਿਸਟ੍ਰਿਕਟ ਨਾਲ ਦੀ ਨਾਲ ਹੀ, ਕਿਉਂਕਿ ਵਿਦਇਨ ਮੰਥ ਅਸੀਂ ਇਹਨੂੰ ਡਿਸਟਰੋਏ ਕਰਨਾ ਹੁੰਦਾ ਹੈ ਔਰ ਜਿੱਦਾਂ ਦਾ ਆਰਡਰ ਆਈ ਜਾਂਦੇ ਆ ਉਹਦੇ ਨਾਲ ਹੀ ਅਸੀਂ ਹੁਣ ਜਿਵੇਂ ਇਹਦੇ ਵਿੱਚ ਜਨਵਰੀ ਦੀਆਂ ਮੱਧਾਂ ਹੈਗੀਆਂ ਸੀਗੀਆਂ, ਦਸੰਬਰ ਦੀਆਂ ਸੀਗੀਆਂ ਔਰ ਮਾਰਚ ਤੱਕ ਵੀ ਹੈਗੀਆਂ ਸੀ। ਕੋਰਟ ਦੇ ਜਦੋਂ ਆਰਡਰ ਸਾਨੂੰ ਮਿਲ ਜਾਂਦੇ ਆ, ਜਦੋਂ ਰਿਜ਼ਲਟ ਆ ਜਾਂਦਾ ਹੈਗਾ ਐਫਐਸਐਲ ਦਾ, ਉਸ ਤੋਂ ਬਾਅਦ ਕੋਰਟ ਸਾਨੂੰ ਆਰਡਰ ਦੇ ਦਿੰਦੀ ਹੈ ਔਰ ਉਹ ਅਸੀਂ ਨਾਲ ਦੀ ਨਾਲ ਡਿਸਟਰੋਏ ਕਰੀ ਜਾਂਦੇ ਹਾਂ।
ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।